ਹਲੋ ਜੀ, ਤੁਹਾਡਾ ਕੰਮ ਹੋ ਗਿਆ।
ਠੀਕ ਹੈ।
ਤੁਸੀਂ ਫ੍ਰੀ।
ਹੈਲੋ ਬਾਈ, ਕੀ ਹਾਲ ਆ?
ਠੀਕ ਹੈ, ਬਹੁਤ ਵਧੀਆ।
ਬਾਈ ਯਾਰ, ਮੈਂ ਨਾ ਆਹ ਦਾੜ੍ਹੀ ਮੁੱਛਾਂ ਜਾਂ ਸ਼ੇਵ ਸ਼ੂਵ ਵਧੀਆ ਕਰਾਉਣੀ ਆ ਯਾਰ। ਤੇ ਮੈਂ ਜਾਣਾ ਸਹੁਰੇ, ਮੇਰੇ ਘਰ ਵਾਲੀ ਗਈ ਹੋਈ ਆ, ਉਹਨੂੰ ਲੈ ਕੇ ਆਉਣਾ ਯਾਰ, ਤੇ ਮੈਨੂੰ ਵਧੀਆ ਬੰਦਾ ਬਣਾ ਦੇ।
ਜਾਓ ਆਪਣੇ ਬੱਚੇ ਦਾ ਕੰਮ ਕਰਦੇ, ਵਧੀਆ ਬੰਦਾ ਬਣਾ ਕੇ ਤੋਰਦੇ।
ਵਧੀਆ
ਬੰਦਾ ਤਾਂ ਹੈਗਾ ਬਾਈ ਇਹ।
ਹਾਂ, ਸਲੂਨ 'ਚ ਚੰਡੀਗੜ੍ਹ ਕੰਮ ਕਰਦਾ ਸੀ ਮੁੰਡਾ ਇਹ।
ਉਹ ਮੁੰਡਿਆ।
ਹਾਂਜੀ।
ਤੂੰ ਚੰਡੀਗੜ੍ਹ ਕੰਮ ਕਰਦਾ ਸੀ?
ਹਾਂਜੀ।
ਬਾਈ ਫਿਰ ਤਾਂ ਬਾਹਲਾ ਵਧੀਆ, ਉੱਥੇ ਫਿਰ ਕੁੜੀਆਂ ਕਾੜੀਆਂ ਸ਼ੇਵ ਕਰਦਾ ਹੋਊਗਾ।
ਵਾਧੂ, ਵਾਧੂ।
ਹੈਂ? ਬਸ ਮੈਨੂੰ ਵਧੀਆ ਬਣਾ ਦੇ ਮੁੰਡਾ ਖੁੰਡਾ ਗਾ।
ਬਣਾ ਦਿੰਨੇ ਆ।
ਹਾਂ, ਵਧੀਆ, ਵਧੀਆ।
ਡਾਂਗ ਵਰਗਾ ਬਣਾ ਦਾਂਗੇ।
ਹਾਂ, ਡਾਂਗ ਵਰਗਾ ਬਣਾ ਦੇ ਯਾਰ, ਜਿਵੇਂ ਮਰਜ਼ੀ ਕਰਦੇ ਆ। ਹਾਂ, ਕੀ ਕਰੀ ਜਾਂਦਾ?
ਇਹ ਫਿਰ ਮੈਂ ਚੰਗੀ ਤਰ੍ਹਾਂ ਬਣਾਉਂਗਾ।
ਚੰਗੀ ਤਰ੍ਹਾਂ ਬਣਾਏਗਾ?
ਬੰਦਾ ਫਿਰ ਬਣਨਾ ਨਹੀਂ ਤੂੰ?
ਕਮਾਲ ਦੀ ਗੱਲ ਹੈ ਯਾਰ, ਆਹ ਤਾਂ ਮੈਂ ਪਹਿਲੀ ਵਾਰ ਦੇਖਿਆ ਵੀ ਲੱਤਾਂ ਬੰਨ੍ਹਦੇ ਹੁੰਦੇ ਬੰਦੇ ਦੀਆਂ ਯਾਰ।
ਲੱਤਾਂ ਹੀ ਬੰਨ੍ਹਦੇ ਹੁੰਦੇ ਆ, ਐਂ ਲੱਤਾਂ ਬੰਨ੍ਹ ਕੇ ਕੰਮ ਕਰਦੇ ਆ ਉੱਥੇ।
ਲੱਤਾਂ ਬੰਨ੍ਹ ਕੇ ਕੰਮ ਕਰਦੇ ਉੱਥੇ?
ਹਾਂ, ਹੱਥ ਵੀ ਬੰਨੂਗਾ।
ਵੀ ਤੁਸੀਂ ਆਪਦੀ ਮਰਜ਼ੀ ਦਾ ਕਰ ਲਓਗੇ। ਹੱਥ ਵੀ ਬੰਨੇਗਾ?
ਹੱਥ ਵੀ ਬੰਨੂਗਾ। ਭਾਲਦੇ ਫਿਰਦੇ ਰਹਿੰਦੇ ਆ ਰੱਸੇ ਰੁੱਸੇ ਜਿਹੇ ਅਸੀਂ।
ਛੇਤੀ ਕਰ ਬਾਈ, ਮੇਰੀ ਬੱਸ ਨਾ ਟੱਪ ਜੇ।
ਲੈ, ਹੱਥ ਕਰ।
ਮੈਨੂੰ ਤਾਂ ਯਾਰ ਸਮਝ ਹੀ ਨਹੀਂ ਆਉਂਦੀ ਯਾਰ ਤੁਸੀਂ।
ਬੰਨ੍ਹ ਲਿਆ ਸਮਾਰ ਕੇ?
ਹਾਂ, ਹਾਂ, ਹਾਂ।
ਓਏ, ਇਹ ਤਾਂ ਬੰਨ੍ਹ ਲਿਆ ਬਾਈ, ਮੈਨੂੰ ਆ ਦੱਸ ਦੇ, ਇਹ ਬੰਦਾ ਇਹੋ ਜਿਹੇ ਕਿਹੜੇ ਸਲੂਨ ਚੋਂ ਕੰਮ ਸਿੱਖ ਕੇ ਆਇਆ, ਲੱਤਾਂ ਬਾਹਾਂ ਬੰਨ੍ਹੀ ਜਾਂਦਾ ਮੇਰੀਆਂ?
ਇਹ ਚੰਡੀਗੜ੍ਹ ਸੀ ਚਿੜੀਆ ਘਰ 'ਚ, ਉੱਥੇ ਵਾਲ ਕੱਟਦਾ ਸੀਗਾ ਇਹ ਪਸ਼ੂਆਂ ਦੇ।
ਪਸ਼ੂਆਂ ਦੇ ਵਾਲ ਕੱਟਦਾ ਸੀ?
ਤੈਨੂੰ ਸਮਾਰ ਕੇ ਬੰਦਾ ਬਣਾ ਕੇ ਤੋਰੂਗੇ।
ਓ ਬਾਈ ਯਾਰ, ਇਹ ਪਸ਼ੂਆਂ ਦੇ ਵਾਲ ਕੱਟਣਾ, ਮੇਰੇ ਕਿਹੜੇ ਵਾਲ ਕੱਟੂਗਾ ਯਾਰ ਇਹ ਬਾਈ ਯਾਰ?
ਤੇਰੇ ਵੀ ਕੱਟਾਂਗੇ ਬਾਈ ਯਾਰ।
ਚੰਗਾ, ਲੈ ਬਾਈ।
ਬਹਿ ਜਾ।
ਬੈਠ ਗਿਆ।
ਸਮਾਰ ਕੇ।
ਓਹੋ ਬਾਈ, ਮਾਰਤਾ ਤੁਸੀਂ ਮੈਨੂੰ, ਮੈਂ ਤਾਂ ਸਹੁਰੇ ਜਾਣਾ ਸੀ, ਆਹ ਮੇਰਾ ਕੀ ਮੂੰਹ ਦਾ ਹਾਲ ਕਰਤਾ ਯਾਰ ਤੁਸੀਂ ਯਾਰ।
ਮੈਂ ਕਿਹਾ ਬੰਬਾ ਤੈਨੂੰ ਬੰਦਾ ਬਣਾਵਾਂਗੇ।
ਬੰਦਾ ਬਣਾਓਗੇ?
ਹਾਂ, ਬੰਦਾ ਨਹੀਂ ਬਣਨਾ ਤੂੰ?
ਬੰਦਾ ਤਾਂ ਬਣਨਾ ਬਾਈ।
ਹਾਂ।
ਓਏ, ਆਹ ਕੀ ਕਰਦੇ ਹੋ?
ਇਹ ਉਸਤਰਾ ਲਾਉਣੇ ਆ।
ਇਹੋ ਜਿਹਾ ਉਸਤਰਾ ਬਾਈ ਯਾਰ?
ਇਹ ਨਵੇਂ ਰੱਖੇ ਆ।
ਇਹ ਤਾਂ ਆਰੀ ਦਾ ਬਲੇਡ ਆ ਯਾਰ।
ਆਰੀ ਦਾ ਕਿੱਥੇ, ਉਸਤਰਾ ਇਹ।
ਦੇਖੀਂ ਬਾਈ, ਦੇਖ ਕੇ ਮੇਰੇ ਤਾਂ ਮਾਸ ਵੀ ਕੰਡੀ ਤੇ ਆ।
ਫਿਕਰ ਨਾ ਕਰ, ਫਿਕਰ ਨਾ ਕਰ।
ਕੰਡੀ ਤੇ ਨਾ ਵੱਢ ਦੀਂ।
ਨਾ, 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 ਨਾ।
ਹਾਏ, ਕਰਨ ਨਾ, ਕੀ ਕਰੀ ਜਾਂਦਾ ਬਾਈ?
ਕੀ ਹੁੰਦਾ ਤੈਨੂੰ?
ਬਾਈ ਯਾਰ, ਆਹ ਤਾਂ
ਟਿਕ ਕੇ ਬਹਿ ਜਾ ਚੁੱਪ ਕਰਕੇ, ਬਾਹ ਬੁੱਲ ਵਿੱਚ। ਬੰਦਾ ਨਹੀਂ ਬਣਨਾ? ਓਹੋ, ਖੜ ਜਾ 2 ਮਿੰਟ।
ਆ ਮੇਰੇ ਜਿਹੜੇ ਵਾਲ ਜਿਹੜੇ ਵੱਧਵੇਂ ਘਟਵੇਂ ਚਿੱਟੇ ਜਿਹੜੇ ਵੀ ਕੱਢ ਦੇ ਵਿੱਚ ਮਾੜੇ ਮਾੜੇ।
ਇਹ ਵੀ ਕੱਢ ਦੇਣੇ।
ਹਾਂ। ਓਏ ਪਲਾਸ, ਓ ਬਾਈ, ਬਾਈ, ਮਰ ਗਿਆ, ਓਏ ਪਲਾਸ ਨਾਲ।
ਓਏ ਖੜ ਜਾ 2 ਮਿੰਟ, ਇਹ ਮੋਚਨਾ ਏ।
ਓ ਬਾਈ, ਮੈਂ ਓ ਬਾਈ, ਓ ਸਲੂਨ ਵਾਲਾ ਕਿੱਧਰ ਗਿਆ ਤੂੰ?
ਓ ਮੋਚਨਾ ਏ।
ਓਏ ਮੈਨੂੰ ਤੇਰਾ ਬੰਦਾ ਮੈਨੂੰ ਮਾਰੂਗਾ ਬਾਈ ਓਏ।
ਓ ਯਾਰ
ਕੋਈ ਨਾ, ਕੋਈ ਨਾ, 2 ਮਿੰਟ ਬਹਿ ਜਾ, 2 ਮਿੰਟ।
ਓਏ ਕੰਨ ਬੰਦਾ, ਮੈਨੂੰ
ਉਹ ਤੈਨੂੰ ਮੁੰਡਾ ਖੁੰਡਾ ਬਣਾ ਕੇ ਤੋਰੂਗਾ।
ਓਏ ਮੁੰਡਾ ਖੁੰਡਾ ਤਾਂ ਠੀਕ ਆ, ਪਲਾਸ ਨਾਲ ਕਿਵੇਂ ਕਰੂਗਾ? ਓ ਬਾਈ ਮੈਨੂੰ ਮੈਂ ਮੈਂ ਜਾਣਾ ਯਾਰ ਬਾਈ।
ਓਏ ਖੜ ਜਾ 2 ਮਿੰਟ। ਓ ਨਹੀਂ, ਨਹੀਂ, ਨਹੀਂ।
ਓ ਮੈਂ ਜਾਣਾ ਯਾਰ ਬਾਈ।
ਓ ਨਹੀਂ, ਕਿਤੇ ਨਹੀਂ ਜਾਣ ਦਿੰਦੇ ਹੁਣ। ਬਹਿ ਜਾ ਟਿਕ ਕੇ। ਓ ਬਸ ਬਹਿ ਜਾ।
ਓ ਬਹਿ, ਬਹਿ। ਓ ਬਹਿ, ਓ ਬਹਿ। ਖੜ ਜਾ।
ਬਾਈ, ਛੱਡ ਦੋ ਯਾਰ, ਮੈਂ ਜਾਣਾ।
ਓ ਯਾਰ, ਨਹੀਂ, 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 ਨਹੀਂ। ਓ ਬਹਿ ਜਾ ਯਾਰ 2 ਮਿੰਟ, ਇਹਦੇ ਨੱਕ ਚੋਂ ਵਾਲ ਕੱਢ ਦਿੰਦੇ ਆ। ਓ ਨੱਕ ਚੋਂ ਵਾਲ ਕੱਢ ਦਿੰਦੇ ਆ।
ਮੈਂ ਜਾਣਾ ਬਾਈ ਓਏ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਓ ਬਾਈ ਮਾਰਦਾ, ਓਏ, ਓਏ, ਮਾਰ।
ਚੱਲ, ਬਸ, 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 ਬਸ।
ਓ ਬਾਈ, ਵਾਹ, ਮਾਰਦਾ, ਓਏ। ਓਏ, ਓ ਬਾਈ, ਬਸ। ਓ ਬਾਈ, ਮੈਨੂੰ ਛੱਡ। ਮੈਨੂੰ ਛੱਡ ਬਾਈ, ਜਾਣਾ ਮੈਂ। ਓ ਮੈਨੂੰ ਛੱਡ।
ਬਸ, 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 ਭੱਜਦਾ ਕਿਉਂ ਆ? ਮੁੰਡਾ ਖੰਡਾ ਨਹੀਂ ਬਣਨਾ?
ਓ ਬਾਈ, ਮੈਂ ਤਾਂ ਬਣਨਾ ਨਹੀਂ ਬਾਈ, ਮੈਨੂੰ ਛੱਡੋ ਯਾਰ।
ਕਿਉਂ?
ਮੈਂ ਜਾਣਾ ਬਾਈ, ਮੈਨੂੰ ਛੱਡੋ ਬਾਈ।
ਨਾ, ਨਾ, ਕੋਈ ਨਹੀਂ, ਬਹਿ ਜਾ, ਬਹਿ ਜਾ।
ਓ ਬਾਈ, ਮੈਂ ਜਾਣਾ, ਮੈਂ ਤਾਂ
ਓਏ, ਭਰਜਾਈ ਨੂੰ ਵੀ ਲੈ ਕੇ ਆਏਗਾ।
ਮੈਂ ਆਪੇ ਲਿਆਊਂ ਬਾਈ ਓਏ।
ਫਿਰ ਤੂੰ ਐਂ ਵਧੀਆ ਤੈਨੂੰ ਬਣਾ ਕੇ ਤੋਰਾਂਗੇ ਮੁੰਡਾ ਖੁੰਡਾ, ਜਿਹੜਾ ਜਚੇ, ਉਹ ਆਪ ਹੀ ਆਵੇ ਹਾਂ, ਫੇਰ ਹੀ ਜਾਏਗਾ।
ਪਤਾ ਲੱਗੂ ਵੀ ਪ੍ਰਾਹੁਣਾ ਆਇਆ।
ਹਾਂ।
ਤੇ ਫਿਰ ਸੋਹਣਾ ਬਣੇਗਾ, ਫੇਰ ਹੀ ਤੁਰੂਗਾ ਉਹ ਤੇਰੇ ਨਾਲ।
ਚੰਗਾ ਬਾਈ, ਮੈਂ ਜਾਣਾ ਯਾਰ, ਬਾਈ, ਜਾਣਾ।
ਫਿਰ ਖੜ ਜਾਓ ਫਿਰ 2 ਮਿੰਟ, ਹਜੇ ਤਾਂ ਸੇਵਾ ਪਾਣੀ ਬਹੁਤ ਪਈ ਆ।
ਬਾਈ, ਮੈਂ ਜਾਣਾ ਯਾਰ ਬਾਈ, ਮੈਨੂੰ
ਚੱਲ ਭਾਗ ਜਾ ਫਿਰ।
ਚੱਲ ਹੋ ਗਿਆ ਬਾਈ ਦਾ ਕੰਮ, ਝਾੜ ਦੇ ਇਹਦਾ ਮੂੰਹ ਮਾ ਸਿਰ। ਬਸ ਝਾੜਦਾ।
ਵਾਹ ਬਾਈ, ਇਹੋ ਜਿਹਾ ਬੰਦਾ ਰੱਖਿਆ ਤੂੰ ਯਾਰ। ਅੰਦਰ ਦੇ ਨੱਕ ਜਾ। ਆ ਕੀ ਕਹਿੰਦਾ?
ਬੁਰਸ਼।
ਹੈਂ?
ਬੁਰਸ਼।
ਬੁਰਸ਼?
ਹਾਂ।
ਉਹ ਇਹਦਾ ਝਾੜੂ ਆ ਕੰਜਰਾ, ਬੁਰਸ਼ ਕਿੱਥੋਂ ਆ?
ਨਹੀਂ, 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 ਨਹੀਂ।
ਉਹ ਭੈਣ ਦੇ ਵੀਰਾ, ਇਹ ਸਲੂਨ ਵਾਲੇ ਬੰਦੇ ਕਿਹੜੇ ਆ ਤੁਸੀਂ ਯਾਰ? ਨੱਕ 'ਚ ਮਾਰਤਾ ਸੀ ਮੇਰੇ ਯਾਰ, ਭੈਣ ਦੇ ਵੀਰਾ।
ਨੱਕ 'ਚ ਕਿੱਥੋਂ ਵੜ ਜੂ ਇਹ?
ਓਹੋ।
ਖੜਾ, ਖੜਾ, ਖੜਾ।
ਕੀ ਯਾਰ, ਮੈਨੂੰ ਫਸਾਤਾ ਭੈਣ ਦੇ ਵੀਰ ਨੇ, ਕਹਿੰਦਾ ਨਾਈ ਬਹੁਤ ਵਧੀਆ ਕਹਿੰਦਾ। ਇਹਦਾ ਝਾੜੂ ਨਾਲ ਪਲਾਸਾਂ ਨਾਲ ਕੰਮ ਕਰਦੇ ਆ, ਮੈਂ ਇੱਧਰ ਮੁੜ ਕੇ
ਉਹ ਫਿਰ ਸ਼ੇਰਾਂ ਦੇ ਵਾਲ, ਬੱਕਰੀਆਂ ਦੇ ਵਾਲ, ਹਾਥੀਆਂ ਦੇ ਵਾਲ ਇਹਦੇ ਨਾਲ ਹੀ ਝੜਦੇ ਆ।
ਤੂੰ ਝਾੜਦਾ ਹੈ?
ਹਾਂ।
ਬਸ ਮੈਨੂੰ ਪਤਾ ਲੱਗ ਗਿਆ ਬਈ, ਤੂੰ ਤਾਂ ਹਾਥੀ ਸ਼ੇਰਾਂ ਦੇ ਵਾਲ ਮੁੰਡਾ ਆ।
ਨਾਲ।
ਆ ਕੀ ਹੋਇਆ?
ਕੱਸਾਂ ਸਾਫ਼ ਕਰਨੀਆਂ।
ਉਹ ਬਈ ਮੈਂ
ਅੱਛਾ। ਮੇਰੀ ਗੱਲ ਸੁਣ ਲੈ। ਉਹ ਨਹੀਂ, ਨਹੀਂ, ਨਹੀਂ। ਉਹ 2 ਮਿੰਟ। ਉਹ ਨਹੀਂ, ਨਹੀਂ, ਨਹੀਂ। 2 ਮਿੰਟ, ਮੇਰੀ ਗੱਲ ਸੁਣ ਲੈ। ਉਹ ਭੱਜ ਗਿਆ ਬਾਈ ਯਾਰ। ਉਹ ਡਿੱਗ ਗਿਆ। ਬਈ ਯਾਰ, ਉਹ ਬੰਦਾ ਪੈਸੇ ਨਹੀਂ ਦੇ ਕੇ ਗਿਆ।
ਪੈਸੇ ਦੇਈ ਜਾਊ ਯਾਰ। ਸਾਰਾ ਉਹਦਾ ਮੂੰਹ ਸਿਰ ਛਿੱਲਦਾ ਸੀ।
ਮੈਨੂੰ ਕੀ ਪਤਾ ਸੀਗਾ ਯਾਰ।
ਬੰਦਿਆਂ ਨੂੰ ਬਾਹਰ ਨਿਕਲੇ।